ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਨੌਵਾਂ। ਹਰਿ ਜੂ ਰਾਖਿ ਲੇਹੁ ਪਤਿ ਮੇਰੀ, ਜਮ ਕੋ ਤ੍ਰਾਸ ਭਇਓ ਉਰ ਅੰਤਰ। ਸ਼ਰਨ ਗਹੀ ਕਿਰਪਾ ਨਿਧਿ ਤੇਰੀ ਰਹਾਉ। ਪਰਮ ਸਤਿਕਾਰਯੋਗ ਨਾਨਕ ਨਾਮ ਲੇਵਾ ਸਭ ਧਰਮਾਂ ਦੇ ਸਨੇਹੀਓ, ਇਹ ਸ਼ਬਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦਾ ਰਾਗ ਜੈਤਸਰੀ ਦੇ ਵਿੱਚ ਸੱਤ ਸੌ ਤਿੰਨ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਹਿੰਦੇ ਹੇ ਪ੍ਰਭੂ ਜੀ, ਮੇਰੇ ਅੰਦਰ ਇੱਕ ਮੌਤ ਦਾ ਇਹੋ ਜਿਹਾ ਸਹਿਮ ਵਸ ਗਿਆ ਹੈ ਕਿ ਜਿਸ ਤੋਂ ਬਚਣ ਦੇ ਲਈ ਮੈਂ ਕਦੇ ਉੱਧਰ ਭਟਕ ਰਿਹਾ ਹਾਂ, ਕਦੇ ਉੱਧਰ ਭਟਕ ਰਿਹਾ ਹਾਂ, ਪਰ ਮੈਂ ਇਸ ਗੱਲ ਨੂੰ ਭੁੱਲ ਗਿਆ ਹਾਂ ਕਿ ਤੂੰ ਤਾਂ ਮੇਰੇ ਅੰਦਰ ਹੀ ਵਸਦਾ ਹੈ। ਕਿਰਪਾ ਕਰੋ, ਮਿਹਰ ਕਰੋ, ਆਪਣਾ ਨਾਮ ਦੇ ਕੇ ਮੈਨੂੰ ਆਪਣੇ ਚਰਨਾਂ ਦੇ ਵਿੱਚ ਜੋੜੋ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹਰਿ ਜੂ ਹੇ ਹਰੀ ਜੀ, ਰਾਖ ਲਿਓ ਪਤ ਮੇਰੀ, ਪਤ ਇੱਜ਼ਤ ਰਾਖ ਲਿਓ, ਮੇਰੀ ਇੱਜ਼ਤ ਰੱਖ ਲਵੋ। ਜਮ ਕੋ ਤਰਾਸ ਮੌਤ ਦਾ ਡਰ, ਉਰ ਅੰਤਰ ਹਿਰਦੇ ਦੇ ਵਿੱਚ, ਸ਼ਰਨ ਗਈ ਤੇਰੀ ਸ਼ਰਨ ਪਕੜ ਲਈ ਹੈ। ਕਿਰਪਾ ਨਿਧ ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਹੇ ਪ੍ਰਭੂ ਜੀ ਮੇਰੀ ਇੱਜ਼ਤ ਰੱਖ ਲਵੋ। ਮੇਰੇ ਹਿਰਦੇ ਵਿੱਚ ਮੌਤ ਦਾ ਡਰ ਵਸ ਰਿਹਾ ਹੈ, ਇਸ ਤੋਂ ਬਚਣ ਲਈ ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਮੈਂ ਤੇਰਾ ਆਸਰਾ ਲਿਆ ਹੈ। ਮਹਾ ਪਤਤ ਮੁਗਧ ਲੋਭੀ ਪੁਨ, ਕਰਤ ਪਾਪ ਅਬਹਾਰਾ। ਭੈ ਮਰਬੇ ਕੋ ਬਿਸਰਤ ਨਾਹਿਨ, ਤੇ ਚਿੰਤਾ ਤਨ ਜਾਰਾ।
ਮਹਾਪਤਤ ਬਹੁਤ ਹੀ ਵੱਡੇ ਵਿਕਾਰਾਂ ਵਿੱਚ ਡਿੱਗਿਆ ਹੋਇਆ ਪਾਪੀ। ਮੁਗਧ ਮੂਰਖ, ਫੁਨ ਅਤੇ ਫਿਰ ਵੀ ਅਬ ਹਾਰਾ ਹੁਣ ਥੱਕ ਗਿਆ ਹਾਂ। ਭੈ ਮਰਬੇ ਲਫ਼ਜ਼ ਭਉ ਤੋਂ ਡਰ ਕੋ ਬਿਸਰਤ ਨਾਹਿਨ, ਜਿਹੜਾ ਮੌਤ ਦਾ ਡਰ ਹੈ ਉਹਦੇ ਵਿੱਚੋਂ ਮੈਂ ਨਿਕਲ ਨਹੀਂ ਰਿਹਾ। ਤੇ ਚਿੰਤਾ ਉਸੇ ਚਿੰਤਾ ਦੇ ਵਿੱਚ ਤਨ ਜਾਰਾ ਇਹ ਸਰੀਰ ਸੜ ਕੇ ਸੁਆਹ ਹੋ ਰਿਹਾ ਹੈ, ਸੜ ਰਿਹਾ ਹੈ। ਹੇ ਪ੍ਰਭੂ ਜੀ, ਮੈਂ ਵੱਡਾ ਵਿਕਾਰੀ ਹਾਂ, ਮੂਰਖ ਹਾਂ, ਲਾਲਚੀ ਵੀ ਹਾਂ। ਪਾਪ ਕਰਦਾ ਕਰਦਾ ਹੁਣ ਮੈਂ ਥੱਕ ਗਿਆ ਹਾਂ। ਮੈਨੂੰ ਮਰਨ ਦਾ ਡਰ ਕਿਸੇ ਵੇਲੇ ਨਹੀਂ ਭੁੱਲਦਾ। ਇਸ ਮਰਨ ਦੀ ਚਿੰਤਾ ਨੇ ਮੇਰਾ ਸਰੀਰ ਸਾੜ ਦਿੱਤਾ ਹੈ। ਕੀਏ ਉਪਾਪ ਮੁਕਤ ਕੇ ਕਾਰਨ, ਦਹਿ ਦਿਸ ਕਾ ਉਠ ਧਾਇਆ। ਘਟ ਹੀ ਭੀਤਰ ਵਸੈ ਨਿਰੰਜਨ, ਤਾ ਕੋ ਮਰਮ ਨ ਪਾਇਆ। ਗੁਰੂ ਸਾਹਿਬ ਫੁਰਮਾਨ ਕਰਦੇ ਹਨ ਕਿ ਉਹ ਭਾਵ ਕਹਿੰਦੇ ਬਹੁਤ ਉਪਰਾਲੇ ਕੀਤੇ ਮੁਕਤ ਕੇ ਕਾਰਨ ਖਲਾਸੀ ਪਾਉਣ ਦੇ ਲਈ। ਦਹਿ ਦਿਸ ਦਸੇ ਦਿਸ਼ਾਵਾਂ ਦੇ ਵਿੱਚ ਕਉ ਉਠ ਧਾਇਆ ਭੱਜ ਦੌੜ ਕਰ ਰਿਹਾ ਹਾਂ। ਘਟ ਹੀ ਭੀਤਰ, ਪਰ ਮੈਂ ਇਸ ਗੱਲ ਨੂੰ ਭੁੱਲ ਗਿਆ ਹਾਂ ਕਿ ਮੇਰੇ ਹਿਰਦੇ ਦੇ ਵਿੱਚ ਹੀ ਘਟ ਹੀ ਭੀਤਰ ਬਸੈ ਨਿਰੰਜਨ, ਉਹ ਅਕਾਲ ਪੁਰਖ ਪਰਮਾਤਮਾ ਮਾਇਆ ਦੀ ਕਾਲਖ ਤੋਂ ਰਹਿਤ ਨਿਰੰਜਨ, ਤਾ ਕੋ ਉਸ ਪਰਮਾਤਮਾ ਨੂੰ ਮਰਮ ਭੇਤ ਨਾ ਪਾਇਆ, ਉਸ ਪਰਮਾਤਮਾ ਦਾ ਮੈਂ ਭੇਤ ਨਹੀਂ ਸਮਝ ਸਕਿਆ। ਹੇ ਭਾਈ, ਮੌਤ ਦੇ ਇਸ ਸਹਿਮ ਤੋਂ ਖਲਾਸੀ ਹਾਸਲ ਕਰਨ ਲਈ ਮੈਂ ਅਨੇਕਾਂ ਹੀਲੇ ਕੀਤੇ, ਦਸੀ ਪਾਸੇ ਉੱਠ ਉੱਠ ਕੇ ਦੌੜਿਆ ਹਾਂ। ਮਾਇਆ ਦੇ ਮੋਹ ਤੋਂ ਨਿਰਲੇਪ ਪਰਮਾਤਮਾ ਮੇਰੇ ਹਿਰਦੇ ਵਿੱਚ ਹੀ ਵਸਦਾ ਹੈ, ਮੈਂ ਉਸ ਦਾ ਭੇਤ ਨਹੀਂ ਸਮਝਿਆ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ।
ਨਾਨਕ ਹਾਰ ਪਰਿਓ ਸ਼ਰਨਾਗਤ, ਅਬੈ ਦਾਨ ਪ੍ਰਭ ਦੀਜੈ। ਕਹਿੰਦੇ ਨਾ ਤਾਂ ਮੇਰੇ 'ਚ ਕੋਈ ਗੁਣ ਹੈ, ਨਾ ਹੀ ਗੁਣ, ਨਾ ਹੀ ਕਛ ਜਪ ਤਪ। ਕਹਿੰਦੇ ਨਾ ਹੀ ਮੇਰਾ ਕੋਈ ਜਪ ਤੇ ਤਪ ਕੀਤਾ ਹੋਇਆ। ਕੌਣ ਕਿਹੜਾ ਕਰਮ ਅਬ ਕੀਜੈ, ਹੁਣ ਕਹਿੰਦੇ ਮੈਂ ਕਿਹੜਾ ਕੰਮ ਕਰਾਂ। ਨਾਨਕ ਹੇ ਨਾਨਕ ਹਾਰ ਪਰਿਓ, ਹੁਣ ਮੈਂ ਹਾਰ ਕੇ ਪਰਿਆ ਹਾਂ ਸ਼ਰਨਾਗਤ ਤੇਰੀ ਸ਼ਰਨ ਦੇ ਵਿੱਚ। ਅਬੈ ਦਾਨ, ਮੌਤ ਦੇ ਡਰ ਤੋਂ ਖਲਾਸੀ ਦਾ ਦਾਨ, ਪ੍ਰਭ ਦੀਜੈ, ਹੇ ਪ੍ਰਭੂ ਜੀ ਦੇ ਦਿਓ। ਹੇ ਨਾਨਕ ਆਖ ਪਰਮਾਤਮਾ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਗੁਣ, ਕੋਈ ਜਪ ਤਪ ਨਹੀਂ ਜੋ ਮੌਤ ਦੇ ਸਹਿਮ ਤੋਂ ਬਚਾ ਲਏ। ਫਿਰ ਹੁਣ ਕਿਹੜਾ ਕੰਮ ਕੀਤਾ ਜਾਏ? ਹੇ ਪ੍ਰਭੂ, ਹੋਰ ਸਾਧਨਾ ਵੱਲੋਂ ਹਾਰ ਕੇ ਮੈਂ ਤੇਰੀ ਸ਼ਰਨ ਆ ਪਿਆ ਹਾਂ, ਤੂੰ ਮੈਨੂੰ ਮੌਤ ਦੇ ਡਰ ਤੋਂ।